ਅਕਾਲੀ ਦਲ ਦੇ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸਿੰਘ AamAdmiParty ਦੇ ਵਿੱਚ ਸ਼ਾਮਿਲ ਹੋ ਗਏ ਨੇ, ਜਿਸ ਦੇ ਨਾਲ AamAdmiParty ਨੂੰ ਬਹੁਤ ਵੱਡਾ ਝਟਕਾ ਲੱਗਿਆ।
ShromniAkaliDal ਦੇ ਪੰਜਾਬ ਵਿਧਾਨ ਸਭਾ 'ਚ ਕੁੱਲ 3 ਵਿਧਾਇਕ ਹੈ। ਤਿੰਨਾਂ 'ਚੋਂ ਹੁਣ ਤੁਸੀਂ ਜ਼ਿਕਰ ਕਰ ਰਹੇ ਹੋ ਡਾਕਟਰ ਸੁਖਵਿੰਦਰ ਸਿੰਘ ਸੁੱਖੀ, ਦੋ ਵਾਰ ਅਕਾਲੀ ਦਲ ਦੇ ਬੰਗਾ ਤੋਂ ਵਿਧਾਇਕ ਰਹਿ ਚੁੱਕੇ ਹੈ ਤੇ ਹੁਣ ਅਕਾਲੀ ਦਲ ਨੂੰ ਅਲਵਿਦਾ ਆਖ ਕੇ AamAdmiParty ਸ਼ਾਮਲ ਹੋ ਗਿਆ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਕੁਝ ਮਿੰਟ ਪਹਿਲਾਂ ਹੀ ਮੁੱਖ ਮੰਤਰੀ bhagwant mann, ਡਾਕਟਰ ਸੰਦੀਪ ਪਾਠਕ, ਉਹਨਾਂ ਦੀ ਹਾਜ਼ਰੀ ਦੇ ਵਿੱਚ ਸੁਖਵਿੰਦਰ ਸਿੰਘ ਸੁੱਖੀ ਜਿਹੜੇ ਹੈਗੇ AamAdmiParty ਚਲੇ ਗਏ।
ਚੰਗੇ ਚੰਗੇ ਲੀਡਰ ਨੇ ਜਿਹੜੇ ਉਹ ਆਪੋ ਤਾਂ ਆਪ ਹੋਰਾਂ ਪਾਰਟੀਆਂ ਦੇ ਵਿੱਚ ਰਲਦੇ ਹੋਏ ਨਜ਼ਰ ਆ ਰਹੇ ਨੇ, ਤਾਂ ਹੁਣ ਆਖਿਰਕਾਰ ਅਕਾਲੀ ਦਲ ਦਾ ਭਵਿੱਖ ਕਿਸ ਤਰੀਕੇ ਦਾ ਦੇਖ ਸਕਦੇ ਹਾਂ?
ਕਈ ਸੀਨੀਅਰ ਅਕਾਲੀ ਆਗੂ ਕਹਿ ਰਹੇ ਆ ਕਿ ਸੁਖਬੀਰ ਬਾਦਲ ਦੀ ਅਗਵਾਈ ਹੇਠਾਂ ਪਾਰਟੀ ਅੱਗੇ ਨਹੀਂ ਵਧ ਸਕਦੀ, ਲੋਕਾਂ ਨਾਲ ਨਾਰਾਜ਼ਗੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ, ਡੀਜੀਪੀ ਸੁਮੇਧ ਸੈਣੀ ਨੂੰ ਲਾਉਣ ਦਾ ਮੁੱਦਾ ਹੈ, ਹੋਰ ਕਈ ਮਾਮਲੇ ਆ। ਪਿੱਛੇ ਪਾਰਲੀਮੈਂਟ ਦੀਆਂ ਚੋਣਾਂ ਲੰਘ ਕੇ ਗਈਆਂ, ਇੱਕ ਸੀਟ ਜਿੱਤੀ ਹੈ ਅਕਾਲੀ ਦਲ ਨੇ, ਵਿਧਾਨ ਸਭਾ ਦੀ ਆਪਾਂ ਗੱਲ ਕਰ ਹੀ ਰਹੇ ਹਾਂ। ਇਸ ਤਰੀਕੇ ਨਾਲ ਅਕਾਲੀ ਦਲ ਦੇ ਪ੍ਰਤੀ ਜਿਹੜਾ ਹੈਗਾ ਅਕਾਲੀ ਦਲ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ, ਪਾਰਟੀ ਦੇ ਅੰਦਰ ਤੇ ਪਾਰਟੀ ਦੇ ਬਾਹਰ ਦੋਨੇ ਤਰ੍ਹਾਂ ਦੇ ਵਿਰੋਧਾਂ ਦਾ ਸਾਹਮਣਾ ਕਰ ਰਹੇ।
ਪੰਜਾਬ ਦੀ ਕੈਬਨਿਟ ਦੀ ਮੀਟਿੰਗ ਵੀ ਅੱਜ ਹੋਈ ਹੈ ਤੇ 5 ਮਹੀਨਿਆਂ ਦੇ ਬਾਅਦ, ਆਪਾਂ ਦਰਸ਼ਕਾਂ ਦੇ ਨਾਲ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਕਿ 5 ਮਹੀਨਿਆਂ ਦੇ ਬਾਅਦ ਮੰਤਰੀ ਮੰਡਲ ਦੀ ਇਹ ਮੀਟਿੰਗ ਹੋਈ ਹੈ।
ਸੁੱਖੀ ਵਾਲਾ ਮਾਮਲਾ ਹੀ ਲਿਆਂਦਾ। ਦੂਜਾ ਜਿਹੜਾ ਮਾਮਲਾ ਉਹਨਾਂ ਨੇ ਲਿਆਂਦਾ ਉਹ ਹੈਗਾ ਜ਼ਮੀਨਾਂ ਦਾ ਮਾਮਲਾ, ਜਿਹੜਾ ਨਿਤਿਨ ਗਡਕਰੀ ਨੇ ਪੰਜਾਬ ਨੂੰ ਪੱਤਰ ਲਿਖਿਆ ਕਿ ਜੇ ਤੁਸੀਂ ਜਿਹੜੀਆਂ ਸੜਕਾਂ ਲਈ ਜ਼ਮੀਨਾਂ ਲੈਣੀਆਂ ਉਹਨਾਂ ਦਾ ਮਸਲਾ ਹੱਲ ਨਹੀਂ ਕਰੋਗੇ ਤਾਂ 8 ਪ੍ਰੋਜੈਕਟ ਜਿਹੜੇ ਹੈਗੇ ਆ ਉਹ ਰੁਕ ਜਾਣਗੇ, ਜਾਣੀ ਪੰਜਾਬ ਨੂੰ ਵਿਕਾਸ ਦੇ ਨਾਲ ਨਾਲ ਕਰੋੜਾਂ ਰੁਪਏ ਦਾ ਇੱਕ ਝਟਕਾ ਵੀ ਲੱਗੇਗਾ। ਮੁੱਖ ਮੰਤਰੀ ਭਗਵੰਤ ਨੇ ਅੱਜ ਫੇਰ ਮੀਡੀਆ 'ਚ ਇਹ ਗੱਲ ਕਹੀ ਹੈ।
ਮੁੱਖ ਮੰਤਰੀ ਪੰਜਾਬ ਨੇ ਵਿਧਾਇਕਾਂ ਨੂੰ ਲੋਕਾਂ ਦੇ ਦੁਆਰ ਪਹੁੰਚਣ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਰੇ ਵਿਧਾਇਕ ਘਰ ਘਰ ਜਾਣਗੇ ਤੇ ਲੋਕਾਂ ਦੀਆਂ ਮੁਸ਼ਕਿਲਾਂ ਸੁਣਨਗੇ ਤੇ ਨਾਲ ਦੀ ਨਾਲ ਹੀ ਨਿਪਟਾਰਾ ਵੀ ਕੀਤਾ ਜਾਵੇਗਾ।
2-2.5 ਸਾਲ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੁਬਾਰਾ ਚੇਤੇ ਆਇਆ ਕਿ ਲੋਕਾਂ ਦੇ ਦੁਆਰ ਤੇ ਜਾਓ। ਇੱਕ ਆਪਾਂ ਜਾਣਦੇ ਹਾਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਸੀ ਕਿ ਲੋਕਾਂ ਨੂੰ ਜਿਹੜਾ ਸਰਕਾਰੀ ਦਫ਼ਤਰਾਂ 'ਚ ਨਹੀਂ ਆਉਣਾ ਪਏਗਾ, ਸੱਥਾਂ 'ਚ ਬੈਠ ਕੇ ਕਹਿੰਦੇ ਤੁਹਾਡੇ ਫੈਸਲੇ, ਤੁਹਾਡੇ ਕੰਮਾਂ ਦੀ ਸੁਣਵਾਈ ਹੋਏਗੀ, ਉੱਥੇ ਨਿਪਟਾਰਾ ਹੋਵੇਗਾ ਸੱਥਾਂ 'ਚ ਬੈਠ ਕੇ। ਹੁਣ 2-2.5 ਸਾਲਾਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਫੇਰ ਆਪਣੇ ਬਿਆਨ ਨੂੰ ਇੱਕ ਤਰੀਕੇ ਨਾਲ ਦੁਹਰਾਇਆ ਹੀ ਹੈ ਕਿ ਤੁਸੀਂ ਲੋਕਾਂ ਦੇ ਦੁਆਰ ਜਾਓ, ਜਾਣੀ ਸਰਕਾਰ ਲੋਕਾਂ ਦੇ ਦੁਆਰ।
ਨਵੇਂ ਚੁਣੇ ਗਏ ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਵਿਭਾਗਾਂ ਦੇ ਸਕੱਤਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ।
ਉਹਨਾਂ ਨੇ ਅਧਿਕਾਰੀਆਂ ਦੀਆਂ ਮੀਟਿੰਗਾਂ, ਡੀਜੀਪੀ, ਮੁੱਖ ਸਕੱਤਰ ਬੁਲਾ ਕੇ ਕੇਂਦਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਮੰਗੀ ਹੈ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਖੈਰ, ਗਵਰਨਰ ਨੂੰ ਮੀਟਿੰਗਾਂ ਲੈਣ ਤੋਂ ਕੋਈ ਰੋਕ ਨਹੀਂ ਸਕਦਾ, ਪਰ ਦੂਜੇ ਪਾਸੇ ਇਹ ਵੀ ਸਵਾਲ ਹੈ ਕਿ ਜੇ ਗਵਰਨਰ ਨੇ ਮੀਟਿੰਗਾਂ ਲੈਣੀਆਂ ਤਾਂ ਇੱਕ ਤਰ੍ਹਾਂ ਦੀ ਦੋਹਰ ਹੋ ਗਈ ਨਾ, ਉਹੀ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਲੈਣੀਆਂ ਹੁੰਦੀਆਂ, ਉਹਨਾਂ ਹੀ ਮੁੱਦਿਆਂ ਤੇ ਚਰਚਾ ਕਰਨੀ ਹੁੰਦੀ ਹੈ। ਸੋ ਇੱਕ ਤਰ੍ਹਾਂ ਦਾ ਜਿਹੜੀ ਭਾਜਪਾ ਆਖਦੀ ਹੁੰਦੀ ਨੇ ਕਿ ਡਬਲ ਇੰਜਣ ਦੀ ਸਰਕਾਰ ਹੋਣੀ ਚਾਹੀਦੀ ਹੈ, ਉਹ ਕੇਂਦਰ ਤੇ ਪੰਜਾਬ 'ਚ ਡਬਲ ਇੰਜਣ ਦੀ ਸਰਕਾਰ ਤਾਂ ਨਹੀਂ ਬਣਾ ਸਕੇ। ਲੱਗਦਾ ਕਿ ਗਵਰਨਰ ਭੇਜ ਕੇ ਪੰਜਾਬ 'ਚ ਇੱਕ ਇੰਜਣ ਹੋਰ ਭੇਜ ਕੇ ਡਬਲ ਇੰਜਣ ਬਣਾਤਾ ਲੱਗਦਾ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲੇ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਤੁਹਾਡਾ ਤੇ ਤੁਹਾਡੇ ਦਰਸ਼ਕਾਂ ਦਾ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਸਤਿਕਾਰ ਦੇ ਨਾਲ। ਤੇ ਆਪਾਂ ਲਈਏ ਸਵਾਲ ਜਵਾਬ।
ਦਰਸ਼ਕਾਂ ਨੂੰ ਦੱਸ ਦਈਏ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜੋ ਹਰ ਖਬਰ ਤੇ ਤਿੱਖੀ ਨਜ਼ਰ ਰੱਖਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਵੱਡੇ ਵੱਡੇ ਲੀਡਰਾਂ ਦੇ ਨਾਲ ਸਵਾਲ ਜਵਾਬ ਕਰਦੇ ਹੋਏ ਵੇਖਦੇ ਹੋ। ਚਾਹੁੰਦੇ ਹੁੰਦੇ ਆ ਕਿ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਇਹਨਾਂ ਨੂੰ ਲਈਏ ਤਾਂ ਕਿ ਆਪਣੇ ਦਰਸ਼ਕਾਂ ਨੂੰ ਸਹੀ ਤੇ ਸਟੀਕ ਜਾਣਕਾਰੀ ਸਮਾਂ ਰਹਿੰਦਿਆਂ ਹੀ ਪ੍ਰੋਵਾਈਡ ਕਰਵਾਈ ਜਾਵੇ। ਅੱਜ ਦੀਆਂ ਖਬਰਾਂ ਦੇ ਵਿੱਚੋਂ ਹਰ ਖਬਰ ਬੜੀ ਅਹਿਮ ਹੈ, ਪਰ ਜੇ ਪਹਿਲੀ ਖਬਰ ਦੀ ਗੱਲ ਕੀਤੀ ਜਾਵੇ ਤਾਂ ਪਹਿਲੀ ਖਬਰ ਅਕਾਲੀ ਦਲ ਦੇ ਨਾਲ ਸੰਬੰਧਿਤ ਹੈ, ਕਿਉਂਕਿ ਅਕਾਲੀ ਦਲ ਦੇ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸਿੰਘ AamAdmiParty ਦੇ ਵਿੱਚ ਸ਼ਾਮਿਲ ਹੋ ਗਏ ਨੇ, ਜਿਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਝਟਕਾ ਲੱਗਿਆ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਜਿਹੜਾ ਸਵਾਲ ਹੈ ਤੁਸੀਂ ਵਾਕਈ ਬਹੁਤ ਵੱਡਾ ਸਵਾਲ ਹੈ, ਪੰਜਾਬ ਦੀ ਰਾਜਨੀਤੀ ਨਾਲ ਜੁੜਿਆ ਵੱਡਾ ਸਵਾਲ ਹੈ। ShromniAkaliDal ਦੇ ਪੰਜਾਬ ਵਿਧਾਨ ਸਭਾ 'ਚ ਕੁੱਲ 3 ਵਿਧਾਇਕ ਹੈ, ਤਿੰਨਾਂ 'ਚੋਂ ਹੁਣ ਤੁਸੀਂ ਜ਼ਿਕਰ ਕਰ ਰਹੇ ਹੋ ਡਾਕਟਰ ਸੁਖਵਿੰਦਰ ਸਿੰਘ ਸੁੱਖੀ, ਦੋ ਵਾਰ ਅਕਾਲੀ ਦਲ ਦੇ ਬੰਗਾ ਤੋਂ ਵਿਧਾਇਕ ਰਹਿ ਚੁੱਕੇ ਹੈ ਤੇ ਹੁਣ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਕੁਝ ਮਿੰਟ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਮਾਨ, ਡਾਕਟਰ ਸੰਦੀਪ ਪਾਠਕ, ਉਹਨਾਂ ਦੀ ਹਾਜ਼ਰੀ ਦੇ ਵਿੱਚ ਸੁਖਵਿੰਦਰ ਸਿੰਘ ਸੁੱਖੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਚਲੇ ਗਏ। ਅਕਸਰ ਆਪਾਂ ਦਰਸਾਇਆ ਜਾਂਦਾ ਹੈ ਕਿ ਅਕਾਲੀ ਦਲ ਨੂੰ ਬਹੁਤ ਵੱਡਾ ਗਿਆ। ਮੈਂ ਕਹਾਂਗਾ ਕਿ ਸੁੱਖੀ ਦੇ ਜਾਣ ਦੇ ਨਾਲ ਅਕਾਲੀ ਦਲ ਨੂੰ ਝਟਕਾ ਨਹੀਂ ਲੱਗਿਆ, ਪੰਜਾਬ ਵਿਧਾਨ ਸਭਾ ਚੋਂ ਅਕਾਲੀ ਦਲ ਦਾ ਦਰਖਤ ਹੀ ਪੁੱਟਿਆ ਗਿਆ ਤਿੰਨ ਵਿਧਾਇਕ ਜਿਹੜੀ ਪਾਰਟੀ ਦੇ ਸਾਰੇ ਹੋਣ, ਤਿੰਨਾਂ ਚੋਂ ਇੱਕ ਚਲਿਆ ਜਾਵੇ, ਪਿੱਛੇ ਰਹਿ ਗਏ ਦੋ ਵਿਧਾਇਕ, ਦੋਨਾਂ ਚੋਂ ਵੀ ਇੱਕ ਵਿਧਾਇਕ ਮਨਪ੍ਰੀਤ ਇਆਲੀ, ਉਹ ਵੀ ਦੇਖੋ ਵਿਧਾਇਕ ਦੇ ਤੌਰ ਤੇ ਜਾਣੇ ਪਛਾਣੇ ਚਿਹਰੇ, ਇੱਕ ਨਾਂ ਹੈ ਉਹਨਾਂ ਦਾ, ਪਰ ਅਕਾਲੀ ਦਲ ਦੀਆਂ ਨੀਤੀਆਂ ਨਾਲ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦਾ ਵੀ ਰਸੇਵਾ ਹੈ, ਲੀਡਰਸ਼ਿਪ ਨਾਲ ਰਸੇਵਾ ਹੈ।
ਜੀ।
ਸੋ ਕੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਪਾਰਟੀ ਦਾ ਪੰਜਾਬ ਵਿਧਾਨ ਸਭਾ 'ਚ ਕਿਹੋ ਜਿਹਾ ਹਸ਼ਰ ਹੋਏਗਾ ਕਿ ਤਿੰਨਾਂ ਵਿਧਾਇਕਾਂ 'ਚੋਂ ਪਹਿਲਾਂ ਤਾਂ ਜਿੱਤ ਕੇ ਤਿੰਨ ਆਏ, 117 ਚੋਂ ਤਿੰਨ, ਉਹਨਾਂ 117 ਚੋਂ ਤਿੰਨ ਆਏ ਸੀ, ਤਿੰਨਾਂ ਚੋਂ ਵੀ ਇੱਕ ਵਿਧਾਇਕ ਜਿਹੜਾ ਦੋ ਵਾਰ ਵਿਧਾਇਕ ਰਹਿ ਚੁੱਕਾ ਹੋਵੇ ਅਕਾਲੀ ਦਲ ਵੱਲੋਂ, ਉਹ ਹੁਣ ਆਪ 'ਚ ਜੁਆਇਨ ਕਰ ਗਿਆ, ਚਲਿਆ ਗਿਆ ਆਪ ਦੇ ਵਿੱਚ, ਤੇ ਪਿੱਛੇ ਰਹਿ ਗਏ ਦੋ ਵਿਧਾਇਕ। ਹੁਣ ਦੋ ਵਿਧਾਇਕਾਂ ਦੀ ਕਾਰਗੁਜ਼ਾਰੀ, ਪਰਫਾਰਮੈਂਸ ਵਿਧਾਨ ਸਭਾ 'ਚ ਕਿਹੋ ਜਿਹੀ ਹੋਏਗੀ? ਦੋਨਾਂ ਵਿਧਾਇਕਾਂ ਬਾਰੇ ਜਿੱਦਾਂ ਮੈਂ ਜ਼ਿਕਰ ਕਰ ਰਿਹਾ ਕਿ ਮਨਪ੍ਰੀਤ ਇਆਲੀ, ਜਿੱਥੋਂ ਤੱਕ ਸਵਾਲ ਹੈ ਅਕਾਲੀ ਦਲ ਦੀ ਲੀਡਰਸ਼ਿਪ ਦਾ, ਸੁਖਬੀਰ ਬਾਦਲ ਦਾ, ਉਹਨਾਂ ਦੇ ਨਾਲ ਕਾਫੀ ਤਗੜੀ ਨਾਰਾਜ਼ਗੀ ਹੈ। ਠੀਕ ਹੈ ਕਿ ਇਆਲੀ ਸਾਹਿਬ ਦਾ ਸੁਭਾਅ ਹੈ, ਉਹ ਖੁੱਲ੍ਹ ਕੇ ਕਦੇ ਮੀਡੀਆ 'ਚ ਗੱਲ ਨਹੀਂ ਕਰਦੇ, ਪਰ ਇਹਨਾਂ ਮੁੱਦਿਆਂ ਦੇ ਉੱਤੇ ਲੀਡਰਸ਼ਿਪ ਦੇ ਸਵਾਲ, ਅਕਾਲੀ ਦਲ ਨੂੰ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਇਆਲੀ ਵੀ ਉਸ ਦਾ ਵਿਰੋਧ ਕਰ ਰਿਹਾ ਉਹੋ ਜਿਹੀਆਂ ਸਥਿਤੀਆਂ ਦਾ। ਸੋ ਇਸ ਤਰ੍ਹਾਂ ਦੀ ਹਾਲਤ ਬਣ ਗਈ ਹੈ ਵਿਧਾਨ ਸਭਾ ਦੇ ਅੰਦਰ, ਤੇ ਵਿਧਾਨ ਸਭਾ ਦੇ ਬਾਹਰ ਕੀ ਹਾਲਤ ਆਪਾਂ ਉਹ ਵੀ ਜਾਣਦੇ ਹਾਂ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਜੁਆਇਨ ਕਰਾਇਆ ਤਾਂ ਉਸ ਵੇਲੇ ਉਹਨਾਂ ਦਾ ਕਹਿਣਾ ਸੀ ਕਿ ਸਾਨੂੰ 92 ਵਿਧਾਇਕ ਤਾਂ ਹੈ ਹੀ ਸੀ, ਪਰ ਡਾਕਟਰ ਸੁੱਖੀ ਦੇ ਆਉਣ ਦੇ ਨਾਲ ਇੱਕ ਤਾਂ ਬੰਗਾ ਦੇ ਵਿਧਾਇਕ ਹੈ, ਬੰਗਾ ਨਵਦੀਪ ਆਪਣੇ ਦੱਸਣਾ ਆਪਾਂ ਚਾਹੁੰਦੇ ਹਾਂ, ਉਹ ਹਲਕਾ ਹੈ ਜਿਹੜਾ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਨਾਲ ਸੰਬੰਧਿਤ ਹੈ। ਸੋ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਦਾ ਜਿਹੜਾ ਵਿਧਾਇਕ ਸੀ, ਉਹ ਅੱਜ ਅਕਾਲੀ ਦਲ ਨੂੰ ਛੱਡ ਕੇ AamAdmiParty 'ਚ ਚਲਾ ਗਿਆ।
ਜੀ।
ਦੋ ਵਾਰ ਦਾ ਵਿਧਾਇਕ ਰਿਹਾ ਹੋਵੇ, ਇਹ ਤੋਂ ਵੱਡਾ ਜਿਹੜਾ ਹੈਗਾ ਮਾਮਲਾ ਹੋਰ ਕੀ ਹੋ ਸਕਦਾ ਹੈ? ਔਰ ਵਿਧਾਇਕ ਨੇ ਵੀ ਕਿਹਾ ਕਿ ਮੈਂ ਕਿਉਂ ਗਿਆ। ਉਹਨਾਂ ਦਾ ਕਹਿਣਾ ਸੀ ਕਿ ਅਕਾਲੀ ਦਲ ਨਾਲ ਕੋਈ ਮੇਰੀ ਕੋਈ ਨਿੱਜੀ ਜਾਂ ਲੀਡਰਸ਼ਿਪ ਨਾਲ ਕੋਈ ਨਿੱਜੀ ਵਿਰੋਧ ਨਹੀਂ ਹੈ। ਕਹਿੰਦੇ ਪਿਛਲੇ ਦੋ ਵਾਰ ਤੋਂ ਮੈਂ ਦੇਖਿਆ, ਪਹਿਲਾਂ ਕਹਿੰਦੇ ਕਾਂਗਰਸ ਸੱਤਾ 'ਚ ਰਹੀ ਹੈ, ਹੁਣ ਆਪ ਸੱਤਾ 'ਚ ਰਹੀ ਹੈ। ਦੋ ਵਾਰ ਮੇਰੇ ਹਲਕੇ ਦੇ ਲੋਕਾਂ ਨੇ ਕਹਿੰਦੇ ਮੈਨੂੰ ਜਿਤਾਇਆ ਤੇ ਕੰਮ ਕੋਈ ਹਲਕੇ ਦਾ ਹੋ ਨਹੀਂ ਰਿਹਾ। ਫਿਰ ਬਾਕੀ ਉਹਨਾਂ ਨੇ ਰੱਜ ਕੇ ਤਾਰੀਫ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਦੀ। ਉਹ ਕਹਿੰਦੇ ਜਦੋਂ ਇਹਨਾਂ ਨੇ ਸਹੁੰ ਚੁੱਕੀ ਸੀ, ਪਹਿਲਾ ਸਮਾਗਮ ਕਰਿਆ ਜਾ ਕੇ ਖਟਕੜ ਕਲਾਂ 'ਚ, ਉਦੋਂ ਵੀ ਕਹਿੰਦੇ ਮੈਨੂੰ ਮੁੱਖ ਮੰਤਰੀ ਨੇ ਸੱਦਾ ਸੀ ਦਿੱਤਾ ਸੀ ਤੇ ਮੈਂ ਬਕਾਇਦਾ ਉੱਥੇ ਗਿਆ ਸੀ। ਫਿਰ ਉਹਨਾਂ ਨੇ ਵਿਧਾਨ ਸਭਾ ਦੀ ਇੱਕ ਘਟਨਾ ਦਾ ਹਵਾਲਾ ਦਿੱਤਾ। ਉਹਨਾਂ ਦੇ ਹਲਕੇ 'ਚ ਕੋਈ ਅਧਿਕਾਰੀ ਸੀ ਜਿਹਦੇ ਤੇ ਭ੍ਰਿਸ਼ਟਾਚਾਰ ਦੇ ਦੋਸ਼ ਸੀ। ਕਹਿੰਦੇ ਮੈਂ ਕਿਹਾ ਵੀ ਐਡਾ ਕਰਪਟ ਅਧਿਕਾਰੀ ਆ ਜਿਹੜਾ ਹੈਗਾ ਬੰਗਾ ਦਾ, ਲੋਕਾਂ ਦਾ ਬੜਾ ਕੰਮ ਧੰਦੇ ਦਾ ਨੁਕਸਾਨ ਹੋ ਰਿਹਾ, ਪਰੇਸ਼ਾਨੀ ਹੈ, ਨਹੀਂ ਰਹਿਣਾ ਚਾਹੀਦਾ। ਕਹਿੰਦੇ ਮੈਂ ਵਿਧਾਨ ਸਭਾ ਚੱਲਦੀ ਦੇ ਵਿੱਚ ਹੀ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜਦੋਂ ਫਰੰਟ ਟੇਬਲ ਤੇ ਪਹਿਲੇ ਮੇਜ਼ ਤੇ ਬੈਠਦੇ ਮੁੱਖ ਮੰਤਰੀ ਤੌਰ ਤੇ, ਕਹਿੰਦੇ ਪਿੱਛੇ ਦੀ ਵਿਧਾਨ ਸਭਾ ਦੇ ਜਿਹੜੀ ਸੀਟਾਂ ਲੱਗੀਆਂ ਹੋ ਕੇ ਗਿਆ ਤੇ ਮੈਂ ਮੁੱਖ ਮੰਤਰੀ ਨੂੰ ਕਿਹਾ ਵੀ ਆਹ ਸਮੱਸਿਆ ਹੈ। ਤੇ ਕਹਿੰਦੇ ਜਦੋਂ ਮੈਂ ਸ਼ਾਮ ਤੱਕ ਬੰਗਾ ਹਲਕੇ 'ਚ ਗਿਆ ਤਾਂ ਉਹ ਜਿਹੜਾ ਅਧਿਕਾਰੀ ਸੀ ਉੱਥੋਂ ਜਾ ਚੁੱਕਾ ਸੀ, ਜਾਣੀ ਉਹਦੀ ਬਦਲੀ ਹੋ ਗਈ ਜਾਂ ਸਸਪੈਂਡ ਹੋ ਗਿਆ, ਪਰ ਉਹਨਾਂ ਨੇ ਉੱਥੇ ਉਹਨੂੰ ਰਹਿਣ ਨਹੀਂ ਦਿੱਤਾ। ਉਹ ਕਹਿੰਦੇ ਵੀ ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮ ਧੰਦੇ ਤੋਂ ਮੈਂ ਬੜਾ ਖੁਸ਼ ਹਾਂ। ਬਾਕੀ ਉਹਨਾਂ ਨੇ ਸੰਜਮ ਨਾਲ ਗੱਲ ਜ਼ਰੂਰ ਕੀਤੀ ਹੈ ਕਿ ਅਕਾਲੀ ਦਲ ਜਿਹੜਾ ਦੋ ਵਾਰੀ ਉਹਨਾਂ ਨੇ ਜਿਤਾਇਆ ਹੋਵੇ, ਉਹਦੇ ਤੋਂ ਕੀ ਤਕਲੀਫ ਹੋਈ, ਉਹਦੇ ਬਾਰੇ ਇੱਕ ਲਫ਼ਜ਼ ਤੱਕ ਨਹੀਂ ਬੋਲਿਆ ਆਪਾਂ ਸਾਰੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਅਕਾਲੀ ਦਲ ਦੀ ਜਿਹੋ ਜਿਹੀ ਸਥਿਤੀ ਹੈ, ਉਹ ਸਥਿਤੀ ਦੇ ਵਿੱਚ।
ਜੀ।
ਬਾਕੀ ਮੈਂ ਇੱਕ ਗੱਲ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਦੇਖੋ ਜੀ, ਹੁਣ ਪਾਰਟੀ ਕੋਲ ਚੰਗੇ ਡਾਕਟਰ ਹੋ ਗਏ। ਕਹਿੰਦੇ ਡਾਕਟਰ ਬਲਬੀਰ ਹੈ, ਹੋਰ ਦੋ ਤਿੰਨ, ਡਾਕਟਰ ਬਲਜੀਤ ਕੌਰ ਦਾ ਨਾਂ ਲਿਆ, ਹੋਰ ਦੋ ਤਿੰਨ ਨਾਂ ਲਏ। ਕਹਿੰਦੇ ਡਾਕਟਰ ਹੀ ਡਾਕਟਰ ਹੋ ਗਏ ਹੈ AamAdmiParty ਦੇ। ਕਹਿੰਦੇ ਹੁਣ ਡਾਕਟਰ ਸੁੱਖੀ ਵੀ ਸਾਡੇ ਜੁਆਇਨ ਕਰ ਗਏ ਆ। ਬੋਲਦਿਆਂ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੇਤੇ ਆਇਆ, ਕਹਿਣ ਲੱਗੇ, ਓਹੋ, ਮੈਂ ਤਾਂ ਭੁੱਲ ਹੀ ਗਿਆ, ਸਾਡੇ ਤਾਂ ਕਹਿੰਦੇ ਘਰ 'ਚ ਵੀ ਡਾਕਟਰ ਹੈ। ਕਹਿੰਦੇ ਭਾਈ ਰੋਟੀ ਵੀ ਖਾਣੀ ਹੈ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੇਸ਼ੱਕ ਕੋਈ ਮੁੱਖ ਮੰਤਰੀ ਹੋਵੇ, ਲੋਕਾਂ ਲਈ ਮੁੱਖ ਮੰਤਰੀ ਹੁੰਦਾ ਹੈ। ਜਦੋਂ ਘਰ ਦੀ ਦਹਲੀਜ਼ ਤੇ ਪੈਰ ਰੱਖਦਾ ਹੈ ਤਾਂ ਘਰ ਵਾਲੀ ਲਈ ਉਹ ਘਰ ਵਾਲਾ ਹੀ ਹੁੰਦਾ ਹੈ, ਉਹਦਾ ਪਤੀ ਹੀ ਹੁੰਦਾ, ਪਤੀ ਦੇ ਤੌਰ ਤੇ ਹੀ ਉਹਦੇ ਨਾਲ ਵਤੀਰਾ ਹੁੰਦਾ ਹੈ, ਚਾਹੇ ਆਮ ਆਦਮੀ ਹੋਵੇ ਚਾਹੇ ਮੁੱਖ ਮੰਤਰੀ ਹੋਵੇ। ਘਰ ਗਏ ਨੂੰ ਆਪਣੇ ਬੀਵੀਆਂ ਨੂੰ ਖੁਸ਼ ਕਰਨ ਲਈ ਉਹੋ ਜਿਹਾ ਵਤੀਰਾ ਹੀ ਰੱਖਣਾ ਪੈਂਦਾ ਹੈ ਜਿਹੋ ਜਿਹਾ ਆਮ ਲੋਕਾਂ ਵੱਲੋਂ ਰੱਖਿਆ ਜਾਂਦਾ ਹੈ। ਜ਼ਾਹਰਾ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਿੱਪਣੀ ਕੀਤੀ ਇਸ ਗੱਲ ਦੇ ਉੱਤੇ ਕਿ ਮੈਂ ਤਾਂ ਜਿਹੜਾ ਘਰ ਵਾਲਾ ਡਾਕਟਰ ਨੂੰ ਭੁੱਲ ਹੀ ਗਿਆ ਸੀ, ਕਹਿੰਦੇ ਭਾਈ ਘਰੇ ਰੋਟੀ ਵੀ ਖਾਣੀ ਆ ਜਾ ਕੇ।
ਹੂੰ ਹੂੰ ਜੀ ਬਿਲਕੁਲ। ਸੋ ਗੱਲ ਚੱਲ ਰਹੀ ਹੈ ਅਕਾਲੀ ਦਲ ਨੂੰ ਲੈ ਕੇ, ਤਾਂ ਅਕਾਲੀ ਦਲ ਪਾਰਟੀ ਦੇ ਵਿੱਚ ਪਹਿਲਾਂ ਹੀ ਅਫੜਾ ਤਫੜੀ ਮਚੀ ਹੋਈ ਹੈ। ਬਹੁਤ ਸਾਰੇ ਵਿਧਾਇਕ ਐਸੇ ਨੇ ਜਿਹੜੇ ਕੱਦਾਵਰ ਆਗੂ ਸੀਗੇ, ਜਿਨ੍ਹਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਤਾਂ ਹੁਣ ਚੰਗੇ ਚੰਗੇ ਲੀਡਰ ਨੇ ਜਿਹੜੇ ਉਹ ਆਪੋ ਤਾਪ ਹੋਰਾਂ ਪਾਰਟੀਆਂ ਦੇ ਵਿੱਚ ਰਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਆਖਿਰਕਾਰ ਅਕਾਲੀ ਦਲ ਦਾ ਭਵਿੱਖ ਕਿਸ ਤਰੀਕੇ ਦਾ ਦੇਖ ਸਕਦੇ ਹਾਂ?
ਨਦੀਪ, ਬੜਾ ਸੰਕਟ ਵਾਲਾ ਸਮਾਂ ਅਕਾਲੀ ਦਲ ਦੇ ਉੱਤੇ। ਦੇਖੋ, ਜਦੋਂ ਆਪਾਂ ਡਾਕਟਰ ਸੁੱਖੀ ਦੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਪਰਿਸਥਿਤੀਆਂ ਅਕਾਲੀ ਦਲ ਲਈ ਬਦਲ ਚੁੱਕੀਆਂ। ਉਹ ਅਕਾਲੀ ਦਲ ਜਿਹਨੇ ਵੱਡੇ ਵੱਡੇ ਮੋਰਚੇ ਲਾਏ ਹੋਣ, ਪੰਜਾਬ ਦੇ ਹਿੱਤਾਂ ਲਈ ਲੜਾਈਆਂ ਲੜੀਆਂ ਹੋਣ, ਜੇਲ੍ਹਾਂ 'ਚ ਗਏ ਹੋਣ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਅੱਜ ਤੱਕ ਦਾ ਵੀ ਇਸ ਗੱਲ ਦਾ ਰਿਕਾਰਡ ਹੈ ਕਿ ਜੇ ਕਿਸੇ ਪਾਰਟੀ ਦਾ ਪੰਜ ਵਾਰ ਮੁੱਖ ਮੰਤਰੀ ਬਣਿਆ ਤਾਂ ShromniAkaliDal ਦੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ ਹੈ। ਜਿਹੜੀ ਪਾਰਟੀ ਦੇ ਪੰਜ ਵਾਰ ਮੁੱਖ ਮੰਤਰੀ ਰਹੇ ਹੋਣ, ਉਸ ਪਾਰਟੀ ਦੇ ਵਿਧਾਨ ਸਭਾ 'ਚ ਤਿੰਨ ਵਿਧਾਇਕਾਂ 'ਚ ਇੱਕ ਵਿਧਾਇਕ ਛੱਡ ਕੇ ਦੋ ਵਿਧਾਇਕ ਰਹਿ ਗਏ, ਤਾਂ ਸਥਿਤੀ ਦਾ ਅੰਦਾਜ਼ਾ ਜਿਹੜਾ ਵਿਧਾਨ ਸਭਾ ਦੇ ਅੰਦਰ ਦਾ ਲਗਾਇਆ ਜਾ ਸਕਦਾ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ। ਦੂਜੇ ਪਾਸੇ ਕੀ ਹੈ ਕਿ ਪਾਰਟੀ ਦੇ ਅੰਦਰ ਹੀ ਬਾਗੀ ਸੁਰਾਂ, ਕਈ ਸੀਨੀਅਰ ਅਕਾਲੀ ਆਗੂ ਕਹਿ ਰਹੇ ਆ ਕਿ ਸੁਖਬੀਰ ਬਾਦਲ ਦੀ ਅਗਵਾਈ ਹੇਠਾਂ ਪਾਰਟੀ ਅੱਗੇ ਨਹੀਂ ਵਧ ਸਕਦੀ, ਲੋਕਾਂ ਨਾਲ ਨਾਰਾਜ਼ਗੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ, ਡੀਜੀਪੀ ਸੁਮੇਧ ਸੈਣੀ ਨੂੰ ਲਾਉਣ ਦਾ ਮੁੱਦਾ ਹੈ, ਹੋਰ ਕਈ ਮਾਮਲੇ ਆ। ਪਿੱਛੇ ਪਾਰਲੀਮੈਂਟ ਦੀਆਂ ਚੋਣਾਂ ਲੰਘ ਕੇ ਗਈਆਂ, ਇੱਕ ਸੀਟ ਜਿੱਤੀ ਹੈ ਅਕਾਲੀ ਦਲ ਨੇ। ਵਿਧਾਨ ਸਭਾ ਦੀ ਆਪਾਂ ਗੱਲ ਕਰ ਹੀ ਰਹੇ ਹਾਂ। ਇਸ ਤਰੀਕੇ ਨਾਲ ਅਕਾਲੀ ਦਲ ਦੇ ਪ੍ਰਤੀ ਜਿਹੜਾ ਹੈਗਾ, ਅਕਾਲੀ ਦਲ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਪਾਰਟੀ ਦੇ ਅੰਦਰ ਤੇ ਪਾਰਟੀ ਦੇ ਬਾਹਰ ਦੋਨੇ ਤਰ੍ਹਾਂ ਦੇ ਵਿਰੋਧਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਸਿੰਘ ਸਾਹਿਬਾਨ ਕੋਲੇ ਮਾਮਲਾ ਹੈ। ਸਿੰਘ ਸਾਹਿਬਾਨ ਨੇ ਡੇਟ ਕਾਫੀ ਲੰਬੀ ਦਿੱਤੀ ਹੈ। ਇਸ ਮਹੀਨੇ ਦੇ ਅਖੀਰ ਤੇ ਉਹਨਾਂ ਦੀ ਸੁਣਵਾਈ ਹੋਏਗੀ। ਕੀ ਲੀਡਰਸ਼ਿਪ ਬਦਲਦੀ ਹੈ, ਨਹੀਂ ਬਦਲਦੀ, ਜਾਂ ਸੁਖਬੀਰ ਬਾਦਲ ਨੂੰ ਕਿ ਮਾਫੀ ਦੇਣ ਲਈ ਕਿਸ ਤਰ੍ਹਾਂ ਦੀ ਸਜ਼ਾ ਲਗਾਈ ਜਾਂਦੀ ਹੈ, ਧਾਰਮਿਕ ਲਗਾਈ ਜਾਂਦੀ ਹੈ, ਪੋਲੀਟੀਕਲ ਲਗਾਈ ਜਾਂਦੀ ਹੈ, ਤਾਂ ਸਿੰਘ ਸਾਹਿਬਾਨ ਦਾ ਫੈਸਲਾ ਹੀ ਦੱਸੇਗਾ। ਹੁਣ ਸਿੰਘ ਸਾਹਿਬਾਨ ਦਾ ਫੈਸਲਾ ਜ਼ਰੂਰ ਬਚਿਆ ਕਿ ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਕੋਈ ਮਦਦ ਕਰ ਸਕਦਾ ਕਿ ਨਹੀਂ ਕਰ ਸਕਦਾ, ਇਹ ਸਿੰਘ ਸਾਹਿਬਾਨ ਤੇ ਨਿਰਭਰ ਕਰਦਾ ਹੈ। ਪਰ ਅਕਾਲੀ ਦਲ ਦੀ ਆਪਣੀ ਸਥਿਤੀ ਇਹੋ ਜਿਹੀ ਬਣ ਗਈ ਹੈ ਕਿ ਇਸ ਵੇਲੇ ਛੇਤੀ ਕੀਤਿਆਂ ਅਕਾਲੀ ਦਲ ਦਾ ਉਭਾਰ ਜਿਹੜਾ ਹੈਗਾ ਉਹ ਮੁਸ਼ਕਲ ਨਜ਼ਰ ਆ ਰਿਹਾ। ਸਥਿਤੀਆਂ ਇਸ ਤਰ੍ਹਾਂ ਦੀਆਂ, ਕੱਲ੍ਹ ਹੀ ਅਜੇ ਆਪਾਂ ਗੱਲ ਕਰ ਰਹੇ ਸੀ, ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ ਸੀ ਕਿ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ 25 ਸਾਲ ਰਾਜ ਕਰਾਂਗੇ, ਹੁਣ ਕਹਿੰਦਾ 25 ਬੰਦੇ ਨਹੀਂ ਉਹਦੇ ਨਾਲ ਰਹੇ। ਉਹ 25 ਬੰਦਿਆਂ 'ਚੋਂ ਵੀ ਇੱਕ ਬੰਦਾ ਅੱਜ ਤੋੜ ਲਿਆ ਭਗਵੰਤ ਮਾਨ ਨੇ। ਹੁਣ ਤਾਂ 24 ਰਹਿ ਗਏ 25 ਦੀ ਥਾਂ ਵੀ, ਜੇ ਬੰਦਿਆਂ ਦੀ ਗਿਣਤੀ ਵੀ ਕਰਨੀ ਹੋ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਨੇ ਪਤਾ ਨਹੀਂ ਕਿਵੇਂ ਮਰਦਮਸ਼ੁਮਾਰੀ ਕਰਾਈ ਹੈ ਕਿ 25 ਬੰਦੇ ਰਹਿ ਗਏ ਆ, 25 'ਚੋਂ ਇੱਕ ਹੋਰ ਤੋੜ ਲਿਆ, 24 ਰਹਿ ਗਿਆ ਹੁਣ। ਸੋ ਉਹੋ ਜਿਹੀ ਸਥਿਤੀ ਅਕਾਲੀ ਦਲ ਤਾਂ ਨਹੀਂ, ਲੋਕਾਂ ਦੇ ਹਾਸ਼ੀਏ ਤੇ ਚਲਿਆ ਗਿਆ, ਲੋਕਾਂ ਤੋਂ ਦੂਰ ਚਲਿਆ ਗਿਆ ਅਕਾਲੀ ਦਲ। ਜਿਹੜੇ ਲੋਕ ਚਾਹੁੰਦੇ ਸੀ ਕਿ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੇ ਸੱਭਿਆਚਾਰ ਦੀ ਗੱਲ, ਪੰਜਾਬ ਦੀ ਵਿਰਾਸਤ ਦੀ ਗੱਲ ਕਰਨ ਵਾਲੀ ਪਾਰਟੀ, ਉਸ ਪਾਰਟੀ ਦਾ ਸ਼ਰੇਆਮ ਇਹ ਹਸ਼ਰ ਹੋ ਗਿਆ। ਕਿਤੇ ਅਕਾਲੀ ਦਲ ਤੇ ਸਵਾਲ ਉੱਠਣੇ, ਲੀਡਰਸ਼ਿਪ ਤੇ ਸਵਾਲ ਉੱਠਣੇ ਤਾਂ ਸੁਭਾਵਿਕ ਹੈ। ਫੈਸਲਾ ਤਾਂ ਨਵਦੀਪ ਦੇਖੋ ਅਕਾਲੀ ਦਲ ਦੀ ਲੀਡਰਸ਼ਿਪ, ਅਕਾਲੀ ਦਲ ਦੇ ਪ੍ਰਧਾਨ ਨੇ ਲੈਣਾ ਹੈ, ਪਰ ਹਾਲਾਤ ਜ਼ਰੂਰ ਚੰਗੇ ਨਹੀਂ ਹੈ ਜੋ ਇਸ ਵੇਲੇ ਸਥਿਤੀ ਨਜ਼ਰ ਆ ਰਹੀ ਹੈ।
ਜੀ ਜੀ ਬਿਲਕੁਲ। ਤਾਂ ਇਸ ਦੇ ਨਾਲ ਹੀ ਗੱਲ ਕਰਾਂਗੇ ਕਿ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਵੀ ਅੱਜ ਹੋਈ ਹੈ ਤੇ 5 ਮਹੀਨਿਆਂ ਦੇ ਬਾਅਦ, ਆਪਾਂ ਦਰਸ਼ਕਾਂ ਦੇ ਨਾਲ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਕਿ 5 ਮਹੀਨਿਆਂ ਦੇ ਬਾਅਦ ਮੰਤਰੀ ਮੰਡਲ ਦੀ ਇਹ ਮੀਟਿੰਗ ਹੋਈ ਹੈ ਤੇ ਕੀ ਕੀ ਕੁਝ ਇਸ ਦੇ ਵਿੱਚ ਖਾਸ ਰਿਹਾ ਹੈ?
ਨਵਦੀਪ, ਅਜੇ ਜਿਹੜਾ ਕੈਬਨਿਟ ਤੋਂ ਬਾਅਦ ਫੌਰੀ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਆਏ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ। ਸੰਬੋਧਨ ਕਰਨ ਦੇ ਮੌਕੇ ਤੇ ਉਹਨਾਂ ਨੇ ਜਿਹੜਾ ਬਹੁਤੀ ਗੱਲ ਜਿਹੜੀ ਉਭਾਰ ਕੇ ਲਿਆਂਦੀ, ਡਾਕਟਰ ਸੁੱਖੀ ਵਾਲਾ ਮਾਮਲਾ ਹੀ ਲਿਆਂਦਾ। ਦੂਜਾ ਜਿਹੜਾ ਮਾਮਲਾ ਉਹਨਾਂ ਨੇ ਲਿਆਂਦਾ ਉਹ ਹੈਗਾ ਜ਼ਮੀਨਾਂ ਦਾ ਮਾਮਲਾ, ਜਿਹੜਾ ਨਿਤਿਨ ਗਡਕਰੀ ਨੇ ਪੰਜਾਬ ਨੂੰ ਪੱਤਰ ਲਿਖਿਆ ਕਿ ਜੇ ਤੁਸੀਂ ਜਿਹੜੀਆਂ ਸੜਕਾਂ ਲਈ ਜ਼ਮੀਨਾਂ ਲੈਣੀਆਂ ਉਹਨਾਂ ਦਾ ਮਸਲਾ ਹੱਲ ਨਹੀਂ ਕਰੋਗੇ ਤਾਂ 8 ਪ੍ਰੋਜੈਕਟ ਜਿਹੜੇ ਹੈਗੇ ਆ ਉਹ ਰੁਕ ਜਾਣਗੇ, ਜਾਣੀ ਪੰਜਾਬ ਨੂੰ ਵਿਕਾਸ ਦੇ ਨਾਲ ਨਾਲ ਕਰੋੜਾਂ ਰੁਪਏ ਦਾ ਇੱਕ ਝਟਕਾ ਵੀ ਲੱਗੇਗਾ। ਮੁੱਖ ਮੰਤਰੀ ਭਗਵੰਤ ਨੇ ਅੱਜ ਫੇਰ ਮੀਡੀਆ 'ਚ ਇਹ ਗੱਲ ਕਹੀ ਹੈ। ਸੁਭਾਵਿਕ ਹੈ ਕਿ ਮਾਮਲਾ ਕੈਬਨਿਟ ਦੇ ਅੰਦਰ ਵੀ ਆਇਆ ਹੋਵੇਗਾ, ਪਰ ਮੁੱਖ ਮੰਤਰੀ ਨੇ ਕਹੀ ਹੈ ਇਹ ਗੱਲ। ਮੁੱਖ ਮੰਤਰੀ ਦਾ ਕਹਿਣਾ ਹੈ ਕਿ ਵੀ ਦੇਖੋ, ਸਵਾਲ ਇਸ ਵੇਲੇ ਰੇਟਾਂ ਦਾ ਹੈ। ਕਹਿੰਦੇ ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹਦਾ ਤੁਲਨਾ ਤੁਸੀਂ ਉੜੀਸਾ ਨਾਲ ਨਹੀਂ ਕਰ ਸਕਦੇ। ਪੰਜਾਬ ਦੀ ਜ਼ਮੀਨ ਜਿਹੜੀ ਉਪਜਾਊ ਜ਼ਮੀਨ ਹੈ, ਮਹਿੰਗੇ ਭਾਅ ਹੈ। ਸੋ ਕੇਂਦਰ ਦਾ ਤੇ ਪੰਜਾਬ ਦਾ ਜਿਹੜਾ ਰੇਟਾਂ ਦਾ ਟਕਰਾਅ ਹੈ, ਜੇ ਰੇਟ ਵਾਜਬ ਹੋਣਗੇ ਤਾਂ ਕਿਸਾਨ ਜ਼ਮੀਨ ਦੇਣ ਲਈ ਤਿਆਰ ਹੈ। ਉਹਦਾ ਜਵਾਬ ਵੀ ਦਿੱਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ। ਨਿਤਿਨ ਗਡਕਰੀ ਨੇ ਜੋ ਪੱਤਰ ਹੈ, ਗਡਕਰੀ ਦਾ ਜਵਾਬ ਵੀ ਉਹਨਾਂ ਨੂੰ ਭੇਜਿਆ ਕਿ ਸਥਿਤੀਆਂ ਇਹ ਨਹੀਂ ਜਿਹੜੀਆਂ ਕਹੀਆਂ ਗਈਆਂ। ਕਿਹਾ ਕੀ ਹੈ ਕਿ ਕੇਂਦਰ ਵੱਲੋਂ ਕਿ ਜੀ ਅਮਨ ਕਾਨੂੰਨ ਦੀ ਮਾੜੀ ਹਾਲਤ ਹੈ, ਇਸ ਕਰਕੇ ਜਿਹੜਾ ਹੈਗਾ ਉੱਥੇ ਪ੍ਰੋਜੈਕਟ ਨਹੀਂ ਚੱਲ ਪਾ ਰਹੇ। ਮੁੱਖ ਮੰਤਰੀ ਨੇ ਵਾਜਬ ਜਵਾਬ ਦਿੱਤਾ। ਉਹ ਕਹਿੰਦੇ ਯੂਪੀ ਦੀ ਕਿਹੋ ਜਿਹੀ ਹਾਲਾਤ ਹੈ, ਹਰਿਆਣੇ ਦੇ ਕਿਹੋ ਜਿਹੇ ਹਾਲਾਤ ਹੈ। ਹਰਿਆਣਾ 'ਚ ਤਾਂ ਆਪਾਂ ਸਾਰੇ ਜਾਣਦੇ ਹਾਂ ਕਿਸ ਕਦਰ ਜਿਹੜਾ ਕਰਫਿਊ ਲੱਗਦੇ ਰਹੇ ਹੈ। ਯੂਪੀ 'ਚ ਵੀ ਕਈ ਮੌਕਿਆਂ ਤੇ ਕਰਫਿਊ ਲੱਗਣ ਦੀਆਂ ਨੌਬਤਾਂ ਆਉਂਦੀਆਂ ਰਹੀਆਂ। ਉਹ ਕਹਿੰਦੇ ਪੰਜਾਬ 'ਚ ਤਾਂ ਅੱਜ ਤੱਕ ਕਦੇ ਕਰਫਿਊ ਲੱਗਿਆ ਨਹੀਂ, ਇਹੋ ਜਿਹੀ ਨੌਬਤ ਆਈ ਨਹੀਂ। ਯਾਨੀ ਅਮਨ ਕਾਨੂੰਨ ਦੀ ਹਾਲਤ ਜਦੋਂ ਬਹੁਤ ਹੀ ਮਾੜੀ ਹੁੰਦੀ ਹੈ ਤਾਂ ਉਹਦਾ ਸਿਖਰਲਾ ਇੱਕ ਉਪਰਾਲਾ ਹੁੰਦਾ ਕਰਫਿਊ ਲਾਉਣਾ, ਨੈਟ ਸਿਸਟਮ ਬੰਦ ਕਰਨਾ, ਕਰਫਿਊ ਲਾਉਣਾ। ਪੰਜਾਬ ਤਾਂ ਕਹਿੰਦੇ ਕਰਫਿਊ ਲੱਗਿਆ ਨਹੀਂ ਕਦੇ ਵੀ ਉਹਨਾਂ ਦੀ ਸਰਕਾਰ ਦੇ ਚੱਲਦਿਆਂ, ਤੇ ਸੋ ਕਿਵੇਂ ਕਹਿ ਸਕਦੇ ਹੋ ਕਿ ਪੰਜਾਬ ਦੀ ਹਾਲਤ ਅਮਨ ਕਾਨੂੰਨ ਦੀ ਮਾੜੀ ਹਾਲਤ ਹੈ? ਕਹਿੰਦੇ ਜਿਹੜੀ ਗੱਲ ਹੈ ਕਰਨ ਵਾਲੀ, ਉਸ ਮੁੱਦੇ ਤੇ ਗੱਲ ਹੋਣੀ ਚਾਹੀਦੀ ਹੈ। ਕਿਸਾਨਾਂ ਨਾਲ ਬੈਠ ਕੇ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਕ ਅੱਧ ਦਿਨ ਬਾਅਦ ਚ ਗੱਲ ਕਰ ਰਹੇ ਆ। ਕੇਂਦਰ ਨੂੰ ਵੀ ਕਿਹਾ ਗਿਆ ਕਿ ਰੇਟ ਵਾਜਬ ਦਿਓ ਤਾਂ ਕਿਸਾਨ ਜ਼ਮੀਨ ਦੇਣ ਲਈ ਤਿਆਰ ਹੈ। ਮਹਿੰਗੇ ਭਾਅ ਦੀ ਜ਼ਮੀਨ, ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਆ, ਮਹਿੰਗੀ ਜ਼ਮੀਨ ਕੌਡੀਆਂ ਦੇ ਭਾਅ ਨਹੀਂ ਦਿੱਤੀ ਜਾ ਸਕਦੀ।
ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਮੁੱਖ ਮੰਤਰੀ ਪੰਜਾਬ ਨੇ ਵਿਧਾਇਕਾਂ ਨੂੰ ਲੋਕਾਂ ਦੇ ਦੁਆਰ ਪਹੁੰਚਣ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਰੇ ਵਿਧਾਇਕ ਘਰ ਘਰ ਜਾਣਗੇ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ ਤੇ ਨਾਲ ਦੀ ਨਾਲ ਹੀ ਨਿਪਟਾਰਾ ਵੀ ਕੀਤਾ ਜਾਵੇਗਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਿਧੀ, ਬੜਾ ਦਿਲਚਸਪ ਸਵਾਲ ਹੈ ਕਿ 2-2.5 ਸਾਲ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੁਬਾਰਾ ਚੇਤੇ ਆਇਆ ਕਿ ਲੋਕਾਂ ਦੇ ਦੁਆਰ ਤੇ ਜਾਓ। ਇੱਕ ਆਪਾਂ ਜਾਣਦੇ ਹਾਂ, ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਸੀ ਕਿ ਲੋਕਾਂ ਨੂੰ ਜਿਹੜਾ ਸਰਕਾਰੀ ਦਫ਼ਤਰਾਂ 'ਚ ਨਹੀਂ ਆਉਣਾ ਪਏਗਾ, ਸੱਥਾਂ 'ਚ ਬੈਠ ਕੇ ਕਹਿੰਦੇ ਤੁਹਾਡੇ ਫੈਸਲੇ, ਤੁਹਾਡੇ ਕੰਮਾਂ ਦੀ ਸੁਣਵਾਈ ਹੋਏਗੀ, ਉੱਥੇ ਨਿਪਟਾਰਾ ਹੋਵੇਗਾ ਸੱਥਾਂ 'ਚ ਬੈਠ ਕੇ। ਹੁਣ 2-2.5 ਸਾਲਾਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਫੇਰ ਆਪਣੇ ਬਿਆਨ ਨੂੰ ਇੱਕ ਤਰੀਕੇ ਨਾਲ ਦੁਹਰਾਇਆ ਹੀ ਹੈ ਕਿ ਤੁਸੀਂ ਲੋਕਾਂ ਦੇ ਦੁਆਰ ਜਾਓ, ਜਾਣੀ ਸਰਕਾਰ ਲੋਕਾਂ ਦੇ ਦੁਆਰ। ਕਿਹਾ ਇਹ ਜਾ ਰਿਹਾ ਕਿ ਲੋਕਾਂ ਦੇ ਮਸਲੇ ਹੱਲ ਕਰੋ ਜਾ ਕੇ, ਪਰ ਅਸਲ ਮਸਲਾ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਕਿਸੇ ਵੇਲੇ ਵੀ ਪੰਚਾਇਤੀ ਚੋਣਾਂ ਕਰਾਉਣੀਆਂ ਪੈਣੀਆਂ ਸਿਰ ਤੇ ਹੈ। ਪੰਚਾਇਤੀ ਚੋਣਾਂ ਦੇ ਲਈ ਜ਼ਰੂਰੀ ਹੈ ਕਿ ਲੋਕਾਂ ਨਾਲ ਤਾਲਮੇਲ ਕਰਨਾ। ਇੱਦਾਂ ਹੀ ਤਿੰਨ ਚਾਰ ਅਜੇ ਜ਼ਿਮਨੀ ਚੋਣਾਂ ਵੀ ਆਉਣ ਵਾਲੇ ਦਿਨਾਂ 'ਚ ਆਉਣੀਆਂ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ, ਵੱਖ-ਵੱਖ ਜ਼ਿਲ੍ਹਿਆਂ 'ਚ। ਉਹ ਜ਼ਿਮਨੀ ਚੋਣਾਂ ਵੀ ਕਿਸੇ ਸਰਕਾਰ ਲਈ ਵੱਡੀ ਚੁਣੌਤੀ ਹੁੰਦੀ ਹੈ ਜਿੱਤਣੀਆਂ। ਵਿਰੋਧੀ ਧਿਰ ਵੀ ਆਪਣਾ ਜ਼ੋਰ ਅਜ਼ਮਾਈ ਤਾਂ ਕਰਦੀ ਕਰਦੀ ਹੈ, ਪਰ ਹਾਕਮ ਧਿਰ ਦੀ ਇੱਕ ਪਹਿਲ ਹੁੰਦੀ ਹੈ। ਜੇ ਕੋਈ ਜ਼ਿਮਨੀ ਚੋਣ ਹਾਰਦੇ ਤਾਂ ਕਿਹਾ ਜਾਂਦਾ ਕਿ ਲੋਕਾਂ ਦਾ ਫਤਵਾ ਹਾਕਮ ਧਿਰ ਦੇ ਖਿਲਾਫ ਆਇਆ। ਸੋ ਸਾਰੀਆਂ ਗੱਲਾਂ ਦੇ ਚੱਲਦਿਆਂ ਉਹਨਾਂ ਨੇ ਵਿਧਾਇਕਾਂ ਨੂੰ ਇਹ ਸਿੱਖਿਆ ਦਿੱਤੀ ਹੈ, ਮੈਸੇਜ ਦਿੱਤਾ ਹੈ ਕਿ ਲੋਕਾਂ ਜਾਓ, ਲੋਕਾਂ ਦੀਆਂ ਜਾ ਕੇ ਗੱਲਾਂ ਸੁਣੋ, ਉਹਨਾਂ ਦੀਆਂ ਸਮੱਸਿਆਵਾਂ ਸੁਣੋ।
ਵੈਸੇ ਜਦੋਂ AamAdmiParty ਸੱਤਾ 'ਚ ਆਈ ਸੀ ਤਾਂ ਉਸ ਵੇਲੇ ਵੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਦੂਜਿਆਂ ਨਾਲੋਂ ਵੱਖਰੇ ਢੰਗ ਦੇ ਲੋਕ ਹੈ, ਆਮ ਆਦਮੀ ਹੈ, ਆਮ ਲੋਕਾਂ ਦੀ ਗੱਲ ਕਰਦੇ ਹਾਂ, ਆਮ ਲੋਕਾਂ ਜਾ ਕੇ ਸੁਣਵਾਈ ਕਰਦੇ ਹਾਂ, ਅਸੀਂ ਲੋਕਾਂ ਦੇ ਮਸਲੇ ਸੁਣਦੇ ਹਾਂ। ਪਰ ਅਜੇ ਅਮਲੀ ਤੌਰ ਤੇ ਉਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਸੁਭਾਅ ਨਜ਼ਰ ਨਹੀਂ ਆਇਆ। ਹੁਣ ਮੁੱਖ ਮੰਤਰੀ bhagwant mann ਨੇ ਕਹੀ ਹੈ ਇਹ ਗੱਲ, ਦੇਖਦੇ ਹਾਂ ਜਿਹੜਾ 2-2.5 ਸਾਲ ਦਾ ਸਮਾਂ ਬਾਕੀ ਦਾ ਬਚਿਆ ਕਿੰਨਾ ਲੋਕਾਂ ਜਾਂਦੇ ਆ। ਹੁਣ ਜ਼ਰੂਰ ਹੈ ਕਿਉਂਕਿ ਹਾਈ ਇਲੈਕਸ਼ਨ ਅਗਲੇ ਦਿਨਾਂ 'ਚ ਪੰਚਾਇਤਾਂ ਦੀਆਂ ਚੋਣਾਂ ਹੈ, ਹਰ ਐਮਐਲਏ ਦੇ ਲਈ ਇੱਕ ਤਰ੍ਹਾਂ ਦੀ ਚੁਣੌਤੀ ਹੁੰਦੀ ਹੈ ਉਹਦੇ ਹਲਕੇ 'ਚ ਜਿਹੜੀਆਂ ਪੰਚਾਇਤਾਂ ਚਾਹੇ ਤਾਂ ਹੋਣ ਚੋਣ ਨਿਸ਼ਾਨ ਪਾਰਟੀ ਦੇ ਤੇ ਚਾਹੇ ਚੋਣ ਨਿਸ਼ਾਨ ਤੇ ਨਾ ਹੋਣ, ਇਹ ਸਭ ਨੂੰ ਪਤਾ ਹੁੰਦਾ ਹੈ ਕਿਸੇ ਪਿੰਡ ਦਾ ਸਰਪੰਚ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਹੈ। ਸੋ ਇਸ ਕਰਕੇ ਗਿਣਤੀ ਮਿਣਤੀ ਤਾਂ ਹੁੰਦੀ ਹੁੰਦੀ ਹੈ, ਚਾਹੇ ਰਸਮੀ ਤੌਰ ਤੇ ਹੋਵੇ ਚਾਹੇ ਗੈਰ ਰਸਮੀ ਤੌਰ ਤੇ ਹੋਵੇ। ਸੋ ਪੰਚਾਇਤਾਂ ਦੀਆਂ ਚੋਣਾਂ ਦੇ ਚੱਲਦਿਆਂ ਵੀ ਸਰਕਾਰ ਵੱਲੋਂ ਕਿਹਾ ਗਿਆ ਕਿ ਜਾਓ ਵੀ ਤੁਸੀਂ ਲੋਕਾਂ ਜਾਓ, ਜਾ ਕੇ ਲੋਕਾਂ ਦੀਆਂ ਗੱਲਾਂ ਸੁਣੋ। ਸੋ ਦੇਖਿਆ ਜਾਏਗਾ ਕਿ ਉਹ ਲੋਕਾਂ ਦੀਆਂ ਗੱਲਾਂ ਸੁਣਦੇ ਆ ਜਾਂ ਆਪਣੀਆਂ ਗੱਲਾਂ ਲੋਕਾਂ ਨੂੰ ਸੁਣਾਉਂਦੇ ਆ। ਜੀ ਨਵਦੀਪ,
ਇਸ ਦੇ ਨਾਲ ਹੀ ਵਧਾਂਗੇ ਅਗਲੀ ਖਬਰ ਵੱਲ। ਖਬਰ ਹੈ ਕਿ ਨਵੇਂ ਚੁਣੇ ਗਏ ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਵਿਭਾਗਾਂ ਦੇ ਸਕੱਤਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਖਬਰਾਂ ਇਹ ਵੀ ਨੇ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਕਿਸੇ ਗਵਰਨਰ ਨੇ ਸਿੱਧਮ ਸਿੱਧਾ ਵਿਭਾਗਾਂ ਦੇ ਸਕੱਤਰਾਂ ਦੇ ਨਾਲ ਮੀਟਿੰਗ ਕੀਤੀ ਹੋਵੇ, ਕਿਉਂਕਿ ਇਹ ਰਾਸ਼ਟਰਪਤੀ ਰਾਜ ਦੇ ਦੌਰਾਨ ਤਾਂ ਹੋ ਸਕਦਾ ਹੈ, ਪਰ ਜਦੋਂ ਆਪਣੀ ਸਰਕਾਰ ਹੋਵੇ ਤਾਂ ਫਿਰ ਅਜਿਹਾ ਹੋਣਾ ਸੰਭਵ ਨਹੀਂ ਹੈ। ਪਰ ਹਾਲੇ ਤੱਕ AamAdmiParty ਦੀ ਵੀ ਇਸ ਤੇ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ। ਕੀ ਕਹਿਣਾ ਚਾਹੋਗੇ?
ਨਵਦੀਪ, ਇਹ ਵੀ ਅਹਿਮ ਸਵਾਲ ਹੈ। ਦੇਖੋ, ਆਪਾਂ ਗਵਰਨਰ ਦੀ ਗੱਲ ਕਰਦੇ ਹਾਂ, ਗੁਲਾਬ ਚੰਦ ਕਟਾਰੀਆ ਥੋੜੇ ਦਿਨ ਹੀ ਪਹਿਲਾਂ ਅਜੇ ਉਹਨਾਂ ਨੇ ਗਵਰਨਰ ਦੇ ਤੌਰ ਤੇ ਜ਼ਿੰਮੇਵਾਰੀ ਸੰਭਾਲੀ ਹੈ। ਨਾਮ ਵੀ ਬੜਾ ਖੂਬਸੂਰਤ ਹੈ, ਸਤਿਕਾਰਤ ਤਾਂ ਹੁੰਦਾ ਹੀ ਹੈ ਗਵਰਨਰ। ਗੁਲਾਬ ਦੀ ਖੁਸ਼ਬੂ ਪੰਜਾਬ 'ਚ ਆਉਣੀ ਸ਼ੁਰੂ ਹੋ ਗਈ ਹੈ ਗਵਰਨਰ ਦੇ ਤੌਰ ਦੇ ਉੱਤੇ। ਤੇ ਉਹਨਾਂ ਨੇ ਅਧਿਕਾਰੀਆਂ ਦੀਆਂ ਮੀਟਿੰਗਾਂ, ਡੀਜੀਪੀ, ਮੁੱਖ ਸਕੱਤਰ ਬੁਲਾ ਕੇ ਕੇਂਦਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਮੰਗੀ ਹੈ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਖੈਰ, ਗਵਰਨਰ ਨੂੰ ਮੀਟਿੰਗਾਂ ਲੈਣ ਤੋਂ ਕੋਈ ਰੋਕ ਨਹੀਂ ਸਕਦਾ, ਪਰ ਦੂਜੇ ਪਾਸੇ ਇਹ ਵੀ ਸਵਾਲ ਹੈ ਕਿ ਜੇ ਗਵਰਨਰ ਨੇ ਮੀਟਿੰਗਾਂ ਲੈਣੀਆਂ ਤਾਂ ਇੱਕ ਤਰ੍ਹਾਂ ਦੀ ਦੋਹਰ ਹੋ ਗਈ ਨਾ, ਉਹੀ ਮੀਟਿੰਗਾਂ ਮੁੱਖ ਮੰਤਰੀ bhagwant mann ਨੇ ਲੈਣੀਆਂ ਹੁੰਦੀਆਂ, ਉਹਨਾਂ ਹੀ ਮੁੱਦਿਆਂ ਤੇ ਚਰਚਾ ਕਰਨੀ ਹੁੰਦੀ ਹੈ। ਸੋ ਇੱਕ ਤਰ੍ਹਾਂ ਦਾ ਜਿਹੜੀ ਭਾਜਪਾ ਆਖਦੀ ਹੁੰਦੀ ਨੇ ਕਿ ਡਬਲ ਇੰਜਣ ਦੀ ਸਰਕਾਰ ਹੋਣੀ ਚਾਹੀਦੀ ਹੈ, ਉਹ ਕੇਂਦਰ ਤੇ ਪੰਜਾਬ 'ਚ ਡਬਲ ਇੰਜਣ ਦੀ ਸਰਕਾਰ ਤਾਂ ਨਹੀਂ ਬਣਾ ਸਕੇ। ਲੱਗਦਾ ਕਿ ਗਵਰਨਰ ਭੇਜ ਕੇ ਪੰਜਾਬ 'ਚ ਇੱਕ ਇੰਜਣ ਹੋਰ ਭੇਜ ਕੇ ਡਬਲ ਇੰਜਣ ਬਣਾਤਾ ਲੱਗਦਾ ਉਹਨਾਂ ਨੇ, ਕਿਉਂਕਿ ਉਹ ਕਹਿੰਦੇ ਕਿ ਜੋ ਵੀ ਮਸਲੇ ਹੈ ਗਵਰਨਰ ਉਹਨਾਂ ਮਸਲਿਆਂ ਤੇ ਗੱਲਬਾਤ ਕਰਦੇ ਆ। ਇਹ ਵੀ ਕਿਹਾ ਜਾ ਰਿਹਾ ਕਿ ਇਹ ਗਵਰਨਰ ਸਾਹਿਬ ਦਾ ਸੁਭਾਅ ਹੀ ਹੈ, ਅਸਾਮ 'ਚ ਪਹਿਲਾਂ ਰਹਿ ਕੇ ਆਏ ਹੈ, ਉੱਥੇ ਵੀ ਅਧਿਕਾਰੀਆਂ ਨਾਲ ਮੀਟਿੰਗਾਂ ਲੈਂਦੇ ਆ। ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ, ਜਿੱਥੇ ਕੇਂਦਰ ਤੇ ਸੂਬਿਆਂ ਦੀਆਂ ਸਰਕਾਰਾਂ 'ਚ ਬਿਹਤਰ ਤਾਲਮੇਲ ਹੁੰਦਾ ਹੈ, ਇੱਕੋ ਪਾਰਟੀ ਦੀ ਸਰਕਾਰ ਹੁੰਦੀ ਹੈ, ਉੱਥੇ ਕੋਈ ਚੁੱਭਵੀਂ ਗੱਲ ਨਹੀਂ ਹੁੰਦੀ। ਗਵਰਨਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ, ਬਿਹਤਰੀਨ ਤਾਲਮੇਲ ਹੁੰਦਾ। ਆਪਾਂ ਜਾਣਦੇ ਹਾਂ ਸਾਰੇ ਸੂਬਿਆਂ 'ਚ ਪਿਛਲੇ ਲੰਬੇ ਸਮੇਂ 'ਚ ਇਹੋ ਜਿਹਾ ਵਰਤਾਰਾ ਆਪਣੇ ਸਭ ਦੇ ਸਾਹਮਣੇ ਹੈ। ਪਰ ਪੰਜਾਬ 'ਚ ਕਿਉਂਕਿ ਆਪ ਦੀ ਸਰਕਾਰ ਹੈ, ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਅਜੇ ਤਾਂ ਬਿਲਕੁਲ ਜਿੱਦਾਂ ਤੁਸੀਂ ਕਿਹਾ ਕਿ ਆਪ ਵਾਲੇ ਨਜ਼ਰ ਰੱਖ ਰਹੇ ਹੈ ਕਿ ਗਵਰਨਰ ਮੀਟਿੰਗਾਂ ਲੈਂਦੇ। ਅੱਜ ਵੀ ਸਵਾਲ ਹੋਇਆ ਮੀਡੀਆ ਦੇ ਅੰਦਰ, ਤਾਂ ਮੁੱਖ ਮੰਤਰੀ ਨੇ ਕਿਹਾ ਵੀ ਨਹੀਂ, ਉਹਨਾਂ ਨੂੰ ਅਧਿਕਾਰ ਹੈ, ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਕਹਿੰਦੇ ਅਧਿਕਾਰ ਹੈ ਗਵਰਨਰ ਨੂੰ ਮੀਟਿੰਗਾਂ ਲੈਣ ਦਾ, ਜਾਇਜ਼ਾ ਹੋਣਾ ਚਾਹੀਦਾ ਸੂਬੇ ਦਾ ਕਿੱਦਾਂ ਦਾ। ਕਹਿੰਦੇ ਕਿਤੇ ਚਿੱਠੀ ਚੁੱਠੀ ਵੀ ਲਿਖਣੀ ਪੈ ਜਾਂਦੀ ਹੈ, ਇਸ ਕਰਕੇ ਪਤਾ ਹੋਣਾ ਚਾਹੀਦਾ ਕਿ ਸੂਬੇ ਦੇ ਹਾਲਾਤ ਕਿਹੋ ਜਿਹੇ ਹੈਗੇ ਆ। ਬੜੇ ਸੰਜਮ ਨਾਲ ਮੁੱਖ ਮੰਤਰੀ ਨੇ ਕਮੈਂਟ ਕੀਤੇ ਹੈ। AamAdmiParty ਵੀ ਕੋਈ ਇਸ ਦੇ ਤੇ ਟੀਕਾ ਟਿੱਪਣੀ ਨਹੀਂ ਕਰ ਰਹੀ, ਪਰ ਮੀਡੀਆ ਅੰਦਰ ਜ਼ਰੂਰ ਇਸ ਗੱਲ ਦੀ ਚਰਚਾ ਸ਼ੁਰੂ ਹੋ ਗਈ ਹੈ ਕਿ ਗਵਰਨਰ ਵੱਲੋਂ ਜਿਹੜੀਆਂ ਮੀਟਿੰਗਾਂ ਲਈਆਂ ਜਾ ਰਹੀਆਂ, ਇਹ ਅੱਗੇ ਗੱਲ ਕਿੱਧਰ ਨੂੰ ਜਾਏਗੀ। ਜੇ ਤਾਂ ਸਰਕਾਰ ਦੀ ਹਮਾਇਤ ਦੇ ਵਿੱਚ ਸਰਕਾਰ ਲਈ ਕੋਈ ਪ੍ਰੋਜੈਕਟ ਅੱਗੇ ਲਿਆਉਣ ਦੇ ਵਿੱਚ ਸਹਾਈ ਹੋਣਗੇ, ਫਿਰ ਤਾਂ ਚੰਗੀ ਗੱਲ ਹੈ। ਪਰ ਗਵਰਨਰ ਨੇ ਵੀ ਪਹਿਲੀਆਂ ਮੀਟਿੰਗਾਂ 'ਚ ਕੋਈ ਅਜਿਹੀ ਟਿੱਪਣੀ ਨਹੀਂ ਕੀਤੀ ਜਿਹੜੀ ਸਿੱਧੇ ਤੌਰ ਤੇ ਮੁੱਖ ਮੰਤਰੀ ਜਾਂ ਆਪ ਸਰਕਾਰ ਦੇ ਖਿਲਾਫ ਜਾਵੇ। ਸੋ ਦੇਖਿਆ ਜਾਏਗਾ, ਇੱਕ ਨਵੀਂ ਸ਼ੁਰੂਆਤ ਹੈ। ਇਹ ਜ਼ਰੂਰ ਹੈ ਜਿੱਦਾਂ ਤੁਸੀਂ ਕਿਹਾ ਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਸੁਭਾਅ ਇਹ ਰਿਹਾ ਕਿ ਗਵਰਨਰ ਇੱਥੇ ਇਸ ਤਰ੍ਹਾਂ ਬਰਾਬਰ ਮੀਟਿੰਗਾਂ ਨਹੀਂ ਲੈਂਦੇ ਕਿ ਮੁੱਖ ਮੰਤਰੀ ਜਿੱਦਾਂ ਮੀਟਿੰਗਾਂ ਲੈਂਦੇ ਆ, ਗਵਰਨਰ ਆਪਣੇ ਤੌਰ ਤੇ ਮੀਟਿੰਗਾਂ ਕਰਦਾ ਹੈ ਜਾਂ ਗਵਰਨਰ ਆਪਣੇ ਤੌਰ ਤੇ ਦੌਰੇ ਕਰਦਾ ਹੈ। ਉਹਦੇ ਨਾਲ ਇੱਕ ਤਰ੍ਹਾਂ ਦਾ ਦੌਰ ਜਿਹੜੀ ਹੈਗੀ ਹੈ, ਗਲਤ ਮੈਸੇਜ ਕ੍ਰੀਏਟ ਹੁੰਦਾ ਹੈ। ਡੀਜੀਪੀ ਜਿਹੜਾ ਹੈਗਾ ਉਹ ਗਵਰਨਰ ਦੀ ਮੀਟਿੰਗ ਦੇ ਮੁਤਾਬਕ ਫੈਸਲੇ ਕਰੇਗਾ ਜਾਂ ਮੁੱਖ ਮੰਤਰੀ bhagwant mann ਦਾ ਆਦੇਸ਼ ਜਿਹੜਾ ਹੈਗਾ, ਕਿਉਂਕਿ ਕਈ ਮੁੱਦੇ ਇਹੋ ਜਿਹੇ ਹੁੰਦੇ ਆ, ਜਿਵੇਂ ਹੁਣ ਕੇਂਦਰੀ ਪ੍ਰੋਜੈਕਟਾਂ ਦਾ ਮਾਮਲਾ ਹੈ। ਕੇਂਦਰੀ ਪ੍ਰੋਜੈਕਟ ਜਿਹੜੇ ਹੈਗੇ ਆ ਉਹਨਾਂ ਨੂੰ ਲਾਗੂ ਕਰਾਉਣਾ, ਕਿੰਨੇ ਹੋ ਗਏ ਕਿੰਨੇ ਨਹੀਂ ਹੋਣੇ, ਉਹਦੇ 'ਚ ਕਈ ਤਰ੍ਹਾਂ ਦੀਆਂ ਸਮੱਸਿਆ ਹੁੰਦੀਆਂ। ਪੰਜਾਬ ਨੇ ਕਿੰਨਾ ਫੰਡ ਦੇਣਾ ਹੈ, ਕੇਂਦਰ ਵੱਲੋਂ ਕਿੰਨਾ ਫੰਡ ਹੋਇਆ, ਕਿੰਨੀ ਯੂਟਿਲਾਈਜੇਸ਼ਨ ਹੋਈ ਹੈ, ਕਿੰਨੀ ਨਹੀਂ ਹੋਈ, ਇਹ ਸਾਰੀਆਂ ਗੱਲਾਂ ਤਾਂ ਪੰਜਾਬ ਸਰਕਾਰ ਨੇ ਦੇਖਣੀਆਂ ਹੁੰਦੀਆਂ ਨਾ। ਹੁਣ ਜੇ ਇਹਨਾਂ ਮੁੱਦਿਆਂ ਤੇ ਗਵਰਨਰ ਮੀਟਿੰਗਾਂ ਲਏਗਾ ਤਾਂ ਫਿਰ ਗਵਰਨਰ ਕੋਲੇ ਸਾਰਾ ਇਸ਼ੂ ਜਾਏਗਾ ਜਾਂ ਨਹੀਂ ਜਾਏਗਾ। ਸੋ ਫਿਲਹਾਲ ਤਾਂ ਦੋਨੇ ਤਰ੍ਹਾਂ ਸੰਜਮ ਨਾਲ ਚੱਲ ਰਹੀਆਂ, ਪੰਜਾਬ ਦੇ ਲਈ ਬਿਹਤਰੀ ਚੱਲਣ ਅਸੀਂ ਇਹੀ ਤਵੱਕੋ ਕਰ ਸਕਦੇ ਹਾਂ। ਪੰਜਾਬ ਦਾ ਭਲਾ ਇਸੇ ਗੱਲ 'ਚ ਹੀ ਹੈ ਕਿ ਗਵਰਨਰ ਤੇ ਪੰਜਾਬ ਦੀ ਸਰਕਾਰ ਤਾਲਮੇਲ ਚੱਲੇ, ਇਹਦੇ ਨਾਲ ਪੰਜਾਬ ਦਾ ਵੀ ਭਲਾ ਹੈ, ਇਹਦੇ ਨਾਲ ਕੇਂਦਰ ਦਾ ਵੀ ਭਲਾ ਹੈ, ਦੇਸ਼ ਦਾ ਵੀ ਭਲਾ ਹੈ।
ਜੀ ਜੀ। ਸਮਾਂ ਸਾਡੇ ਕੋਲ ਸਿਰਫ ਤੇ ਸਿਰਫ 1.5 ਮਿੰਟ ਦਾ ਬਾਕੀ ਬਚਿਆ, ਜਿਸ ਦੇ ਵਿੱਚ ਆਪਾਂ ਇੱਕ ਜ਼ਰੂਰੀ ਖਬਰ ਵੀ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਹੈ ਕਿ ਸਾਧਵੀਆਂ ਦੇ ਨਾਲ ਜਬਰ ਜਨਾਹ ਦੇ ਮਾਮਲੇ ਦਾ ਦੋਸ਼ੀ, ਪੱਤਰਕਾਰ ਤੇ ਕਤਲ ਦੇ ਮਾਮਲੇ ਦਾ ਦੋਸ਼ੀ, ਪੰਜਾਬ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਬਣਾਉਣ ਵਾਲਾ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਵਿੱਚ ਜਿਸ ਦਾ ਨਾਮ ਬੋਲਦਾ ਜਾਂ ਅਕਾਲੀ ਦਲ ਦਾ ਜਿਸ ਹਿਸਾਬ ਦੇ ਨਾਲ ਕੜਮੱਸ ਮਚਿਆ ਹੋਇਆ, ਹਰੇਕ ਚੀਜ਼ ਦੇ ਵਿੱਚ ਦੋਸ਼ੀ ਗੁਰਮੀਤ ਰਾਮ ਰਹੀਮ ਨੂੰ ਫਿਰ ਤੋਂ ਪੈਰੋਲ ਮਿਲ ਗਈ ਹੈ। ਪੰਜਾਬ ਸਰਕਾਰ, ਹਰਿਆਣਾ ਸਰਕਾਰ, ਕੇਂਦਰ ਸਰਕਾਰ ਆਖਿਰਕਾਰ ਚਾਹੁੰਦੀਆਂ ਕੀ ਨੇ? ਕੀ ਅਦਾਲਤਾਂ ਨੂੰ ਉਸਦੇ ਗੁਨਾਹ ਨਹੀਂ ਦਿਖਦੇ? ਕਿਉਂਕਿ ਸਾਡੇ ਜਿਹੜੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਤਾਂ ਹਾਲੇ ਤੱਕ ਛੱਡਿਆ ਨਹੀਂ ਜਾ ਰਿਹਾ, ਜਿਨ੍ਹਾਂ ਦੀਆਂ ਹੁਣ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ, ਪਰ ਗੁਰਮੀਤ ਰਾਮ ਰਹੀਮ ਨੂੰ ਹਰ 2-3 ਮਹੀਨਿਆਂ ਦੇ ਬਾਅਦ 21-21 ਦਿਨਾਂ ਦੀ ਪੈਰੋਲ ਮਿਲ ਜਾਂਦੀ ਹੈ। ਕੀ ਕਾਰਨ ਨੇ?
ਨਵਦੀਪ, ਇਹ ਐਸਾ ਭਾਵੁਕ ਮਾਮਲਾ, ਸੰਜੀਦਾ ਮੁੱਦਾ ਹੈਗਾ। ਪੰਜਾਬੀਆਂ 'ਚ ਵੱਡਾ ਰੋਸ ਹੈ ਇਸ ਗੱਲ ਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹੈ, ਉਹਨਾਂ ਮਾਮਲਿਆਂ ਤੇ ਤਾਂ ਕੋਈ ਸੁਣਵਾਈ ਹੋ ਨਹੀਂ ਰਹੀ, ਦੋਸ਼ੀਆਂ ਨੂੰ ਕਟਹਿਰੇ 'ਚ ਨਹੀਂ ਖੜਾ ਕੀਤਾ ਜਾ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ। ਸੋ ਮੁੱਦੇ ਇੱਕ ਦੂਜੇ ਨਾਲ ਜੁੜੇ ਹੋਏ ਆ ਦੋਨੇ ਹੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਇਸ ਕਰਕੇ ਜੁੜਿਆ ਕੋਈ ਬਹੁਤ ਸਾਰੇ ਸਵਾਲ ਉੱਠੇ ਆ ਡੇਰਾ ਮੁਖੀ ਦੇ ਬਾਰੇ 'ਚ ਕਿ ਉਹਨਾਂ ਵੱਲੋਂ ਸਾਰੀਆਂ ਕਾਰਵਾਈਆਂ ਕਰਵਾਈਆਂ ਗਈਆਂ। ਦੂਜਾ ਸਵਾਲ ਹੈ ਬੰਦੀ ਸਿੰਘਾਂ ਦਾ। ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਤਾਂ ਕਿਉਂ ਨਾ ਉਹਨਾਂ ਦੀ ਰਿਹਾਈ ਹੋਵੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਥਕ ਜਥੇਬੰਦੀਆਂ ਲਗਾਤਾਰ ਇਸ ਮਾਮਲੇ ਤੇ ਮੰਗ ਕਰਦੀਆਂ ਆ ਰਹੀਆਂ, ਪਰ ਕੋਈ ਸੁਣਵਾਈ ਨਹੀਂ ਹੈ। ਹੁਣ ਦੂਜੇ ਪਾਸੇ ਸੁਪਰੀਮ ਕੋਰਟ ਨੇ ਇਹ ਟਿੱਪਣੀ ਕੀਤੀ ਹੈ ਕਿ ਦੇਖੋ ਜੀ, ਕੋਈ ਵੀ ਕਿੱਡੇ ਸੰਜੀਦਾ ਜੁਰਮ ਹੋਣ ਤਾਂ ਉਹਦੇ 'ਚ ਜ਼ਮਾਨਤ ਲੈਣੀ ਜਿਹੜਾ ਕਿਸੇ ਵੀ ਅਪਰਾਧੀ ਦਾ ਹੱਕ ਬਣਦਾ ਹੈ, ਨਿਯਮਾਂ ਮੁਤਾਬਕ ਜ਼ਮਾਨਤ ਦਿੱਤੀ ਜਾ ਸਕਦੀ ਹੈ। ਪਰ ਦੇਖਣਾ ਇਹ ਹੋਏਗਾ ਕਿ ਕਿਸੇ ਅਪਰਾਧੀ ਲਈ ਵਾਰ-ਵਾਰ ਵਿਸ਼ੇਸ਼ ਤੌਰ ਤੇ ਜ਼ਮਾਨਤ ਦੇਣੀ ਇਹ ਹੱਕ ਬਣਦਾ ਹੈ ਜਾਂ ਕੋਈ ਕਿਸੇ ਅਪਰਾਧੀ ਲਈ ਖਾਸ ਰਿਆਇਤ ਬਣਦੀ ਹੈ। ਤੇ ਜਿਹੜੇ ਅਪਰਾਧੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਜਿਹੜੇ ਕਥਿਤ ਅਪਰਾਧੀ, ਤੁਸੀਂ ਜਿਨ੍ਹਾਂ ਨੂੰ ਅਪਰਾਧੀ ਕਹਿੰਦੇ ਹੋ, ਪਰ ਆਪਣੇ ਤੌਰ ਤੇ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਹੋ ਸਕਦੇ ਆ ਉਹ ਜਾਂ ਕੁਝ ਲੋਕਾਂ ਦੀਆਂ ਨਜ਼ਰਾਂ 'ਚ ਹੋ ਸਕਦੇ ਆ, ਪਰ ਉਹਨਾਂ ਨੇ ਭਾਵੁਕ ਤੌਰ ਤੇ ਆਪਣੇ ਸਮੇਂ ਜੋ ਕਾਰਵਾਈਆਂ ਕੀਤੀਆਂ, ਉਹ ਕਾਰਵਾਈਆਂ ਮੁਤਾਬਕ ਹੀ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ। ਇਹਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ? ਸੋ ਸਿਸਟਮ ਦੇ ਉੱਤੇ ਸਵਾਲ ਉੱਠ ਹੀ ਰਹੇ ਹੈ ਕਿ ਕਿਉਂ ਜਿਹੜਾ ਹੈਗਾ ਇਹ ਦੁਵੱਲੀ ਨਜ਼ਰ ਕਿਉਂ ਹੈ, ਇੱਕੋ ਨਜ਼ਰ ਨਾਲ ਕਾਨੂੰਨ ਰਾਹੀਂ ਕਿਉਂ ਨਹੀਂ ਵੇਖਿਆ ਜਾ ਰਿਹਾ?
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਤੁਹਾਡੇ ਬਹੁਤ ਸਾਰੇ ਸੁਨੇਹੇ ਸਾਡੇ ਤੱਕ ਪਹੁੰਚਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਹਾਂ ਉਹਨਾਂ ਦਾ ਸਮਾਂ ਰਹਿੰਦੇ ਜਵਾਬ ਜ਼ਰੂਰ ਦਿੱਤਾ ਜਾਵੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।